ਕ- ਸੰਯੁਕਤ ਕਿਸਾਨ ਮੋਰਚੇ ਦਾ ਕੋਈ ਫੈਸਲਾ ਨਹੀਂ ਹੈ ਅਸੀਂ ਸੜਕਾਂ ਜਾਮ ਕਰਨੀਆਂ ਜਾਂ ਕੋਈ ਲੋਕਾਂ ਨੂੰ ਤੰਗ ਕਰਨਾ। ਇਹ ਅਸੀਂ ਪਿਛਲੇ ਇੱਕ ਸਾਲ ਤੋਂ ਸਾਡਾ ਤੁਰਿਆ ਆਉਂਦਾ ਮਨੋਰਥ ਆ ਵੀ ਸੜਕਾਂ ਅਸੀਂ ਨਹੀਂ ਜਾਮ ਕਰਾਂਗੇ, ਨਾ ਅਸੀਂ ਅੱਜ ਕੀਤੀਆਂ ਕਿਤੇ। ਜੇ ਕੀਤੀਆਂ ਤਾਂ ਪੁਲਿਸ ਨੇ ਕੀਤੀਆਂ, ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੈ।
ਤੋ ਹੁਣ ਆਪਣਾ ਅਗਲਾ ਕੀ ਇਹਦੇ ਸੰਬੰਧ ਵਿੱਚ ਪ੍ਰੋਗਰਾਮ ਹੋਊਗਾ?
ਦੇਖੋ, ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਬੈਠੇ ਹਾਂ। ਜਦੋਂ ਸਾਨੂੰ ਕਹਿਣਗੇ ਗਾਹਾਂ ਚਲੇ ਜਾਓ, ਅਸੀਂ ਚਲੇ ਜਾਵਾਂਗੇ, ਪਰ ਓਨਾ ਚਿਰ ਨਾਕੇ ਜਿਹੜੇ ਲੱਗੇ, ਨਾਕੇ ਤੋੜਨ ਦਾ ਸਾਡਾ ਪ੍ਰੋਗਰਾਮ ਹੈ ਨਹੀਂ।
ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਭੱਜਿਆ, ਕਿਸਾਨਾਂ ਦੀਆਂ ਗੱਲਾਂ ਦੇ ਜਵਾਬ ਦੇਣ ਤੋਂ ਭੱਜਿਆ ਬੁਖਲਾ ਕੇ, ਜਾਂ ਫਿਰ ਉਹਦੇ ਕੀੜੇ ਲੜਨ ਲੱਗ ਗਏ ਸੀ ਦੋ ਘੰਟਿਆਂ ਦੀ ਮੀਟਿੰਗ ਤੋਂ ਬਾਅਦ, ਇਹ ਰੱਬ ਜਾਣਦਾ। ਪਰ ਮੀਟਿੰਗ ਬੜੀ ਵਧੀਆ ਚੱਲ ਰਹੀ ਸੀ। ਦੋ ਅਹ, ਚਾਰ ਕੁ ਮੰਗਾਂ ਰਹਿ ਗਈਆਂ ਸੀ ਜਿਨ੍ਹਾਂ ਤੇ ਅੱਧਾ ਕੁ ਘੰਟਾ ਹੋਰ ਲੱਗਦਾ ਸੀ। ਅਸੀਂ ਪੁੱਛਿਆ, ਤੁਹਾਡੇ ਕੋਲੇ ਸਮਾਂ ਕਿੰਨਾ ਕੁ ਆ ਜੀ? ਕਹਿੰਦਾ ਖੁੱਲ੍ਹਾ ਸਮਾਂ ਹੈ, ਜਿਵੇਂ ਮਰਜ਼ੀ ਇਹ ਗੱਲਾਂ ਕਰੋ। ਅਸੀਂ ਵਿਸ਼ੇ ਵੰਡੇ ਹੋਏ ਸੀ ਆਗੂਆਂ ਨੇ, ਸਾਰੇ ਆਗੂ ਬੋਲੇ ਨੇ, ਬੜੀ ਵਧੀਆ ਗੱਲ ਹੋਈ। ਮੁੱਖ ਮੰਤਰੀ ਇੱਥੋਂ ਤੱਕ ਵੀ ਮੰਨ ਗਿਆ। ਜਦੋਂ ਇੱਕ ਸੌ ਛੱਬੀ ਵਾਲੀ ਝੋਨੇ ਵਾਲੀ ਅਸੀਂ ਗੱਲ ਕਰੀ ਵੀ ਤੁਸੀਂ ਕਿਹਾ ਸੀ ਇੱਕ ਸੌ ਛੱਬੀ ਬੀਜੋ, ਕਿਸਾਨਾਂ ਨੇ ਇੱਕ ਸੌ ਛੱਬੀ ਬੀਜ ਲਿਆ, ਉਹਦੇ ਤੇ ਕੱਟ ਲੱਗੀ, ਸੱਲ ਨਹੀਂ ਮੁੱਕੀ, ਤਾਂ ਸਾਰੀ ਡਿਸਕਸ਼ਨ ਕਰਕੇ ਮੁੱਖ ਮੰਤਰੀ ਸਾਹਿਬ ਇਹ ਗੱਲ ਆਪਣੀ ਮੰਨੇ।